वाहेगुरु जी का खालसा वाहेगुरु जी की फतेह सतसंग जी अपनी अज की वीडियो का जो विषय है जी बुझी हुई ज्योति पति का की करिए बस एक काम कर का लवो फिर देखना ज्योत चमत्कार ਸਾ ਸੰਗਰਜੀ ਅਪੀ ਅੱਜ ਦੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜੋ ਲਗਵਾਉਣਾ ਜੀ ਸਾ ਸੰਗਰਜੀ ਆਓ ਜੀ ਅਪੰਜਵੀਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਕਾਇ ਵਿੱਚ ਧਨ ਦੌਲਤ ਦੇ ਵਕਤ ਵਿੱਚ ਵਾਦਾ ਹੋਵੇ ਕਿ ਤੁਸੀਂ ਉਸ ਬੱਤੀ ਨੂੰ ਕੁੜੇ ਵਿੱਚ ਛੁੱਟ ਦਿੰਦੇ ਹੋ ਤੁਸੀਂ ਕਦੇ ਵੀ ਜ਼ਿੰਦਗੀ ਵਿੱਚ ਤਰੱਕੀ ਨਹੀਂ ਕਰ ਸਕਦੇ ਨਾ ਹੀ ਆਪਣੀ ਸੁੱਤੀ ਹੋਈ ਕਿਸਮਤ ਨੂੰ ਜਗਾ ਸਕਦੇ ਹੋ ਜੇਕਰ ਤੁਸੀਂ ਬੱਤੀ ਦਾ ਸਹੀ ਤੰਗ ਨਾਲ ਪ੍ਰਯੋਗ ਕਰਦੇ ਹੋ ਤਾਂ ਤੁਹਾਨੂੰ ਕਦੇ ਵੀ ਜ਼ਿੰਦਗੀ ਵਿੱਚ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ ਅਤੇ ਥੋੜੇ ਜਿਹੇ ਜਤਨ ਨਾਲ ਹੀ ਹਰ ਮੰਜ਼ਿਲ ਹਾਸ ਕਰ ਸਕੋਗੇ ਜਦੋਂ ਅਸੀਂ ਕੋਈ ਜੰਗਾ ਕਰਨ ਲੱਗਦੇ ਹਾਂ ਤਾਂ ਅਸੀਂ ਜੋਤ ਅਤੇ ਧੂਪ ਵਰਤੀ ਕਰਦੇ ਹਾਂ ਅਤੇ ਵਾਹਿਗੁਰੂ ਜੀ ਅਕੀਆ ਦਾਸ ਵੀ ਕਰਦੇ ਹਾਂ ਖੰਡ ਪਾਠ ਸਾਹਿਬ ਦੀ ਰੰਮਤਾ ਕਰਨੀ ਹੋਵੇ ਅਸੀਂ ਜੋਤ ਜ਼ਰੂਰ ਝਗਾਉਂਦੇ ਹਾਂ ਅਸੀਂ ਸਵੇਰੇ ਅਤੇ ਸ਼ਾਮ ਵੇਲੇ ਘਰ ਜੋਤ ਘਾਇ ਵਿੱਚ ਵੀ ਜਗਾਉਂਦੇ ਹਾਂ ਜੇ ਉਸ ਦੀ ਵੱਦੀ ਹੋਈ ਪੱਤੀ ਦਾ ਕੀ ਕਰਨਾ ਹੈ ਜੋ ਕਿ ਜੋਤ ਆਪਣੀ ਆਪ ਨੂੰ ਪਰਮਾਤਮਾ ਨਾਲ ਜੋੜਦੀ ਹੈ ਕਈ ਲੋਕ ਕਹਿੰਦੇ ਹਨ ਕਿ ਜੋਤ ਬੱਤੀ ਹੁੰਦੀ ਹੈ ਉਸ ਨੂੰ ਬਾਹਰ ਸੁੱਟ ਦਿਓ ਕਈ ਲੋਕ ਜੋ ਬੱਤੀਆਂ ਹੁੰਦੀਆਂ ਨੇ ਮਹੀਨੇ ਦੀਆਂ ਉਸ ਨੂੰ ਪਾਣੀ ਵਿੱਚ ਜਲ ਪ੍ਰਵਾਹ ਕਰ ਦਿੰਦੇ ਹਨ ਕਿਹਾ ਜਾਂਦਾ ਹੈ ਇਸ ਤਰ੍ਹਾਂ ਸੀ ਘਰ ਵਿੱਚ ਤਲੀ ਦਾ ਤਾਂਤੇ ਕਈ ਪੀ ਨੂੰ ਆਪਲੇ ਕਿਉਂ ਦੇ ਹਾ ਸਾਧ ਸੰਗਤ ਜੀ ਇਸ ਮਿੱਟੀ ਨੂੰ ਤੁਸੀਂ ਮਿੱਟੀ ਦੇ ਭਾਂਡੇ ਵਿੱਚ ਪਾ ਕੇ ਸਾੜ ਦਿਓ ਫਿਰ ਜਦੋਂ ਉਸੇ ਉਸੇ ਦੀ ਰਾਖ ਸਵਾਵਣ ਜਾਵੇਗੀ ਤਾਂ ਤੁਸੀਂ ਉਸ ਨੂੰ ਵਰਤ ਸਕਦੇ ਹੋ ਪਾਣੀ ਵਿੱਚ ਮਿਲਾ ਕੇ ਪੀ ਲਵੋ ਜਾਂ ਫਿਰ ਖਾ ਵੀ ਸਕਦੇ ਹੋ ਇਸ ਤੇ ਵੀ ਗਿਆਨਿਕ ਟਾਈਮਿਕ ਦੋਵੇਂ ਕਾਰਨ ਨੇ ਟਾਈਮਿਕ ਲੋਕ ਕਹਿੰਦੇ ਨੇ ਜਦੋਂ ਤੁਸੀਂ ਤਰਾ ਸੇਵਨ ਕਰਦੇ ਹੋ ਤਾਂ ਤੁਸੀਂ ਕਈ ਤਾਂਦੇ ਲੋਗਾ ਤੋਂ বাজਦੇ ਹੋ ਘਰ ਵਿੱਚ ਤਾਂ ਦੌਲਤ ਦਾ ਵਾਸ ਹੁੰਦਾ ਹੈ ਬਰਕਤ ਹੁੰਦੀ ਹੈ ਵਿਗਿਆਨੀ ਕਹਿੰਦੇ ਹਨ ਜਦੋਂ ਅਸੀਂ ਇਸ ਰਾਗ ਦਾ ਸੇਵਨ ਕਰਦੇ ਹਾਂ ਤੇ ਆਪਣੇ ਘਰ ਵਿੱਚ ਇਸੇ ਨੂੰ ਪੁਰਾਣੀ ਤੋਂ ਪੁਰਾਣੀ ਕੋਈ ਵੀ ਬਿਮਾਰੀ ਹੋਵੇ ਉਹ ਠੀਕ ਹੋ ਜਾਂਦੀ ਹੈ ਖਾਂਗ ਹੋਵੇ ਜਾਂ ਗਲੇ ਨਾਲ ਜੁੜੀ ਹੋਈ ਕੋਈ ਵੀ ਬਿਮਾਰੀ ਹੋਵੇ ਜਦੋਂ ਅਸੀਂ ਖੰਡ ਪਾਠ ਸਾਹਿਬ ਰੱਖਦੇ ਹਾਂ ਤਾਂ ਉਹ ਜੋਤ 3 ਦਿਨ ਚੱਗਦੀ ਰਹਿੰਦੀ ਹੈ ਅਤੇ ਪਾਠ ਦੀ ਸਮਾਪਤੀ ਤੋਂ ਬਾਅਦ ਵੀ ਉਸ ਨੂੰ ਬੋਜਨ ਨਾ ਦੇਵੋ ਜਿਸ ਪੰਡੇ ਵਿੱਚ ਜੋਤ ਜਗ ਰਹੀ ਹੈ ਤੁਸੀਂ ਦੇਖੋਗੇ ਉਸ ਦੇ ਉੱਤੇ ਇੱਕ ਲਾਲ ਰੰਗ ਦਾ জাল ਬਣ ਗਿਆ ਹੋਵੇਗਾ ਉਸ ਨੂੰ ਲਾ ਕੇ ਇੱਕ ਡੱਬੇ ਵਿੱਚ ਪਾ ਲਵੋ ਜਿਸ ਨੂੰ ਬਿਲਕੁਲ ਹਵਾ ਨਾ ਲੱਗੇ ਉਸ ਦੇ ਵਿੱਚ ਥੋੜੀ ਜਿਹੀ ਖੰਡ ਪਾ ਲਵੋ ਉਸ ਨੂੰ ਚੰਗੀ ਤਰ੍ਹਾਂ ਨਾਲ ਲਾ ਲਵੋ ਉਸ ਨੂੰ ਰਾਤ ਨੂੰ ਸੌਣ ਵੇਲੇ ਇੱਕ ਚਮਚ ਦੁੱਧ ਨਾਲ ज कोसे पानी ना ले लवो इस तो पुरा तो पुरानी बीमारी ठीक हो जाएगी बहुत लोग का कहना है जो असी इसका सेवन करते हाँ साकारता दूर हो जाती है जिसना मनुख्स उदमता से नव कुछ कर संचार है, होंख हमेशा अगे वादा जाता है कलेश मुक् जाएगा रोगों को तो मुक्ति मिल जाती है कोई देसी घ्यो की जोत हैं कोई तेल का दीवा जगा दे देसी घ्यो की जोत ऑक्सीजन पैदा करती है सतसंग जी जे मेरी अज की वीडियो थी लगी हो वो तो शेयर लाइक कमेंट मेरे चैनल को सबसक्राइब कर लेना जी जो कि थ तो मेरी वीडियोस तो की नोटिफिकेशन सब तो पहल थोड़े उ पहुँच सके वागुरु जी का खालसा वागुरु जी की फतेह